ਐਮਐਲਏ ਦਾ ਇੱਕ ਦਾ ਫੋਨ ਆਇਆ ਮੈਨੂੰ, ਮੈਂ ਛੇ ਸੌ ਬਿਆਲੀ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡਣੇ ਸੀ ਇੱਕ ਦਿਨ ਬਾਅਦ, ਯਾਨੀ ਕਿ ਪਰਸੋਂ ਨੂੰ ਵੰਡਣੇ ਸੀ। ਮੈਨੂੰ ਇੱਕ ਦਿਨ ਪਹਿਲਾਂ ਫੋਨ ਆ ਗਿਆ, ਦੋ ਦਿਨ ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਜਿਹੜਾ ਪਰਸੋਂ ਨੂੰ ਛੇ ਸੌ ਬਿਆਲੀ ਵੰਡ ਰਹੇ ਹੋ ਜੀ ਨੌਕਰੀਆਂ? ਮੈਂ ਕਿਹਾ ਹਾਂ। ਇੱਕ ਕਹਿੰਦਾ ਉਹ ਚ ਆਪਣਾ ਹੀ ਮੁੰਡਾ ਹੈ ਜਮਾਂ ਹੀ। ਮੈਂ ਕਿਹਾ ਅੱਛਾ ਜੀ, ਵਧੀਆ ਗੱਲ ਹੈ। ਕਹਿੰਦਾ ਨਹੀਂ ਜੀ, ਤਿੰਨ ਨੰਬਰਾਂ ਤੇ ਰਹਿ ਗਿਆ, ਉਹਦਾ ਨਾਂ ਆਇਆ ਨਹੀਂ, ਉਹ ਹੈ ਆਪਣਾ ਜਮਾਂ ਹੀ। ਮੈਂ ਕਿਹਾ ਵੀ ਫਿਰ ਕੀ ਕਰੀਏ? ਕਹਿੰਦਾ ਦੇਖੋ ਜੀ, ਉਹ ਤਾਂ ਆਪਣਾ ਹੈ, ਉਹ ਜਮਾਂ ਹੀ ਆਪਣਾ ਹੈ। ਨਹੀਂ, ਮੈਂ ਕਿਹਾ ਫਿਰ ਕਰੀਏ ਕੀ ਦੱਸੋ? ਕਹਿੰਦਾ ਫਿਰ ਉਹਨੂੰ ਪਾਓ ਵਿੱਚ। ਮੈਂ ਕਿਹਾ ਛੇ ਸੌ ਬਿਆਲੀ ਨੇ ਪੋਸਟਾਂ ਹੀ ਛੇ ਸੌ ਬਿਆਲੀ ਨੇ, ਛੇ ਸੌ ਤਰਤਾਲੀ ਤਾਂ ਕਰ ਹੀ ਨਹੀਂ ਸਕਦੇ। ਕਹਿੰਦਾ ਨਹੀਂ ਨਹੀਂ, ਕਿਸੇ ਨੂੰ ਕੱਢ ਦਿਓ, ਉਹਨੂੰ ਪਾ ਲਓ, ਤਾਂ ਜਮੀ ਆਪਣਾ ਹੈ। ਮੈਂ ਕਿਹਾ ਜੀ ਐਮਐਲਏ ਸਾਹਿਬ, ਮੈਨੂੰ ਇਹ ਦੱਸੋ, ਜਿਹਨੂੰ ਕੱਢਾਂਗੇ ਉਹ ਕਿਹਦਾ ਹੈ? ਉਹ ਵੀ ਤਾਂ ਆਪਣਾ ਹੈ, ਉਹ ਵੀ ਤਾਂ ਪੰਜਾਬ ਦਾ ਪੁੱਤ ਹੀ ਹੈ। ਉਹਦੀ ਮਾਂ ਵੀ ਪਰਸੋਂ ਨੂੰ ਖੰਡ ਵਾਲੇ ਦਹੀਂ ਦਾ ਚਮਚਾ ਮੂੰਹ 'ਚ ਪਾ ਕੇ ਭੇਜੂਗੀ ਵੀ ਜਾ ਪੁੱਤ ਨੌਕਰੀ ਲਿਆ, ਭੈਣ ਦਾ ਵਿਆਹ ਕਰ ਦਾਂਗੇ, ਕਬੀਲਦਾਰੀ ਲੀਹ ਤੇ ਆ ਜੂਗੀ। ਮੈਂ ਕਿਹਾ ਆਪਣੇ ਵਾਲੇ ਨੂੰ ਕਹਿ, ਜਿਹੜਾ ਜਮੀ ਆਪਣਾ, ਉਹਨੂੰ ਕਹਿ ਵੀ ਥੋੜਾ ਜਿਹਾ ਪੜ੍ਹ ਕੇ ਨਾ ਅਗਲੀ ਵਾਰ ਛੇ ਸੱਤ ਨੰਬਰ ਵੱਧ ਲੈ ਕੇ ਫੇਰ ਆ ਜਾਈਂ ਦੁਬਾਰੇ। ਐ ਨਹੀਂ ਕੋਈ ਆਪਣਾ, ਸਾਰਾ ਪੰਜਾਬ ਹੀ ਆਪਣਾ, ਅਸੀਂ ਕਿਸੇ ਨਾਲ ਦਰਿਆਤ ਨਹੀਂ ਕਰਨੀ, ਕਿਸੇ ਦੇ ਕੋਈ ਸਿਫਾਰਿਸ਼ ਨਹੀਂ
ਮੇਰੇ ਹਲਕੇ ਵਾਲੇ ਬੈਠੇ ਮੇਰੇ ਨੂੰ ਉਂਗਲਾਂ ਕਰੀ ਜਾਂਦੇ ਨੇ ਜੀ, ਕਹਿੰਦੇ ਤੁਸੀਂ ਕਰਿਆ।
ਕਰਨੀ। ਮੈਂ ਇੱਕ ਇੱਕ ਹੁਣੀ ਹਜੇ ਅਸਿਸਟੈਂਟ ਲਾਈਨਮੈਨ ਦੀਆਂ ਪੋਸਟਾਂ ਨਿਕਲੀਆਂ, ਮੈਂ ਇਦਾਂ ਹੀ ਕਹਿਤਾ ਵੀ ਕੋਈ ਸਿਫਾਰਿਸ਼ ਨਹੀਂ ਚੱਲਦੀ, ਕੋਈ ਐਮਐਲਏ ਨਹੀਂ ਤੁਹਾਨੂੰ ਕੁਝ ਕਹਿ ਸਕਦਾ ਜੀ ਉਹ। ਚਲੋ ਜੀ, ਨਿਯੁਕਤੀ ਪੱਤਰ ਦੇਣ ਲੱਗਿਆ, ਪਹਿਲਾਂ ਹੀ ਆਇਆ। ਮੈਂ ਕਿਹੜਾ ਪਿੰਡ ਹੈ? ਕਹਿੰਦਾ ਸਤੌਜ। ਮੈਂ ਕਿਹਾ ਕਿਹਨੂੰ ਕਿਹਾ ਸੀ? ਮੇਰੀ ਮੰਮੀ ਵੀ ਸਤੌਜ ਜਾਂਦੀ ਰਹਿੰਦੀ ਹੈ ਨਾ ਬੇਬੇ। ਮੈਂ ਬੇਬੇ ਨੂੰ ਜਾਂ ਕਿਸੇ ਨੂੰ ਕਿਹਾ ਤਾਂ ਨਹੀਂ? ਕਹਿੰਦਾ ਨਾ, ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਜੀ। ਮੈਂ ਕੀ ਕੀਤਾ ਸੀ? ਕਹਿੰਦਾ ਪੇਪਰ ਦਿੱਤਾ ਸੀ, ਅਰਜੀ ਆ ਗਈ। ਕਹਿੰਦਾ ਸਤੌਜ ਦੇ ਦੋ ਆ, ਤਿੰਨ ਆ ਜੀ। ਕਹਿੰਦਾ ਮੈਂ ਅੱਛਾ। ਫਿਰ ਮੈਂ ਉੱਥੇ ਦੱਸਿਆ ਵੀ ਇਦੋਂ ਬਾਅਦ ਹੋਰ ਦੱਸੋ ਕੀ ਪਾਰਦਰਸ਼ਤਾ ਕਰ ਦਈਏ ਕਿ ਮੁੱਖ ਮੰਤਰੀ ਦੇ, ਇੱਕ ਛੋਟਾ ਜਿਹਾ ਪਿੰਡ ਹੈ, ਇੱਕੀ ਸੌ ਵੋਟ ਹੈ ਜੀ, ਮੁੱਖ ਮੰਤਰੀ ਦੇ ਪਿੰਡ ਦੇ ਤਿੰਨ ਮੁੰਡੇ ਸਰਕਾਰੀ ਨੌਕਰੀ 'ਚ ਨੇ, ਪਰ ਮੁੱਖ ਮੰਤਰੀ ਨੂੰ ਨਹੀਂ ਪਤਾ ਕਿ ਉਹ ਕੌਣ ਨੇ। ਉਹਨਾਂ ਨੇ ਆਪਦੀ ਮਿਹਨਤ ਨਾਲ ਨੌਕਰੀ ਲਈ ਹੈ। ਹੁਣ ਇਸ ਗੱਲ ਕਰਕੇ ਉਹਨਾਂ ਨੂੰ ਗਾਲਾਂ ਕੱਢੀ ਜਾਈਏ, ਇਹ ਤਾਂ ਮੁੱਖ ਮੰਤਰੀ ਦੇ ਪਿੰਡ ਦੇ ਨੇ, ਇਹ ਤਾਂ ਰੱਖ ਜਿਵੇਂ ਬਾਦਲ ਰੱਖੀ ਜਾਂਦਾ ਸੀ, ਆਹ ਚੱਕੀ ਜਾਓ ਬਾਦਲ ਪਿੰਡ ਦੇ ਪਤਾ ਨਹੀਂ, ਆਪ ਕਦੇ ਸਰਪੰਚ ਨਹੀਂ ਜਿੱਤਿਆ ਉੱਥੋਂ। ਸੋ ਅਸੀਂ ਕਦੇ ਕਿਸੇ ਨਾਲ ਦਰਿਆਤ ਨਹੀਂ ਕਰਦੇ। ਜੇ ਮੇਰੇ ਪਿੰਡ ਦੇ ਮੁੰਡੇ ਕੁੜੀਆਂ ਪੜ੍ਹਨਗੇ, ਉਹਨਾਂ ਨੂੰ ਵੀ ਨੌਕਰੀ ਮਿਲੂਗੀ, ਤੁਹਾਡੇ ਪਿੰਡ ਵਾਲੇ ਪੜ੍ਹਨਗੇ। ਅਸੀਂ ਦੇਖਦੇ ਨਹੀਂ ਕਿੱਥੋਂ ਦੇ ਨੇ, ਅਸੀਂ ਤਾਂ ਨੰਬਰ ਦੇਖਦੇ ਹਾਂ ਜੀ। ਹੁਣ ਇੱਕ ਇੱਕ ਮੁੰਡੇ ਨੂੰ ਨੌਕਰੀ ਮਿਲੀ ਪਾਇਲ ਹਲਕੇ ਦਾ, ਐਸਡੀਓ ਲੱਗ ਗਿਆ ਬਿਜਲੀ ਬੋਰਡ 'ਚ, ਪੇਪਰ ਦੇ ਕੇ ਗਿਆ ਸੀ ਕੈਨੇਡਾ, ਉੱਥੋਂ ਮੁੜਿਆ ਆਇਆ ਹੁਣ। ਕਹਿੰਦਾ ਮੈਂ ਨਹੀਂ ਉੱਥੇ ਰਹਿਣਾ, ਮੈਂ ਤਾਂ ਇੱਥੇ ਨੌਕਰੀ ਕਰੂੰਗਾ। ਇੱਥੇ ਰਹਿ ਲਓ, ਆਪਣੇ ਘਰਾਂ 'ਚ ਰਹੀਏ। ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਬਰਾੜ ਸਾਹਿਬ ਵੱਲੋਂ ਕਿ ਆਪਾਂ ਤਾਂ ਬਾਹਰ ਭੱਜੀ ਜਾਂਦੇ ਹਾਂ, ਬਾਹਰ ਤਾਂ ਭੱਜੀ ਜਾਂਦੇ ਹਾਂ ਜੀ, ਉਰੋਂ ਪਹਿਲਾਂ ਦਿਖਦਾ ਹੀ ਕੁਝ ਨਹੀਂ ਸੀਗਾ, ਹਨੇਰੇ ਹੀ ਹਨੇਰਾ ਦਿਖਦਾ ਸੀ। ਚਾਨਣ ਮੁਨਾਰੇ ਥੋੜੇ ਜਿਹੇ ਹੁਣ ਦਿਖਣ ਲੱਗੇ ਨੇ। ਆਪਾਂ ਇੱਥੇ ਹੀ ਠੀਕ ਕਰਾਂਗੇ ਆਪਣੇ ਘਰ ਨੂੰ ਹੀ। ਜੇ ਆਪਣਾ ਘਰ ਖਰਾਬ ਹੈ ਤਾਂ ਆਪਣਾ ਘਰ ਆਪਾਂ ਠੀਕ ਕਰਾਂਗੇ।
ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ।